ये खून भी चाहता है कि मैं उनके पैरों के नीचे रौंदा जाऊं, उनके पैरों के नीचे रह करके उनका स्वागत करूं। वीरों, आप जितने भी यहाँ एकत्रित हैं, ये तिरंगे की शान में हर घर से हर व्यक्ति के हृदय में भारत माता के लिए एक आदर, एक सम्मान के लिए आज जो ये यात्रा रखी गई है, संपूर्ण भारत माता के वीरों की तरफ से आप सभी को बहुत बहुत धन्यवाद, बहुत बहुत साधुवाद।
ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਜਿਹੜੇ ਅ, ਤਿਰੰਗਾ ਯਾਤਰਾ ਰਾਸ਼ਟਰੀ ਸੁਰੱਖਿਆ
ਸਾਡੇ ਵਿੱਚ ਭੋਲਾ ਦਾਸ ਜੀ, ਸ਼ਾਸਤਰੀ ਭੋਲਾ ਦਾਸ ਜੀ ਪਹੁੰਚੇ। ਮੈਂ ਹੁਣ ਨਿਵੇਦਨ ਕਰੂੰਗਾ ਆਖੇ ਵਕਤਾ ਸੰਤ ਸਮਾਜ ਤੋਂ ਮਹਾਮੰਡਲੇਸ਼ਵਰ ਕੇਸ਼ਵ ਦਾਸ ਜੀ, ਉਹਨਾਂ ਦੇ ਨਿਵੇਦਨ ਹੈ ਕਿ ਉਹ ਆ ਕੇ ਆਪਣੇ ਦੋ ਸ਼ਬਦ ਕਹਿਣ।
ਜਿੱਥੇ ਵੀ ਦੇਖੋਗੇ ਅੰਗੁਰਾਲ ਜੀ, ਜਿਹੜੇ ਮਨੋਰੰਜਨ ਕਾਲੀਆ, ਜਿਹੜੇ ਭਾਜਪਾ ਲੀਡਰ ਸਾਰੇ ਜਿਹੜੇ ਪਹੁੰਚੇ ਹੋਏ।
ਮੇਰਾ ਨਿਵੇਦਨ ਹੈ ਕਿ ਪਹਿਲੀ ਲਾਈਨ ਦੇ ਵਿੱਚ ਸਿਰਫ ਸੰਤ ਸਮਾਜ ਨੇ ਬੈਠਣਾ, ਬਾਕੀ ਸਾਰੇ ਸਾਥੀ ਆਪਣੇ ਪਿੱਛੇ ਹੋ ਜਾਓ। ਮੇਰਾ ਨਿਵੇਦਨ ਹੈ ਸਾਰੇ ਕਾਰਜਕਰਤਾਵਾਂ ਨੂੰ ਕਿ ਇਹ ਮੰਚ ਵਿਹਲਾ ਕਰੀਏ, ਮੰਚ ਦੇ ਸਾਹਮਣੇ ਸਥਾਨ ਵਿਹਲਾ ਕਰੀਏ। ਸਾਡੇ ਵਿੱਚ ਸ਼ੋਕ ਮਲਿਕ ਜੀ ਅੰਮ੍ਰਿਤਸਰ ਤੋਂ ਆਏ, ਉਹਨਾਂ ਦਾ ਸਵਾਗਤ ਹੈ। ਸਾਡੇ ਵਿੱਚ ਮਨੋਰੰਜਨ ਕਾਲੀਆ ਜੀ। ਸਿਸਟਮ ਦੱਸਦੇ ਤੁਹਾਨੂੰ, ਹੁਣੀ ਘੋਸ਼ਣਾ ਕਰ ਦੇਣੀ, ਉੱਦਾਂ ਹੀ ਚੱਲਣੀ। ਅੱਜ ਮੰਚ ਦਾ ਜਿੱਦਾਂ ਇਹ ਵਿਵਸਥਾ ਚੱਲਣੀ ਹੈ, ਪਹਿਲਾ ਟੈਂਪੂ ਜਿਹੜਾ ਇਹ ਸਭ ਤੋਂ ਪਹਿਲਾਂ ਸੰਤ ਸਮਾਜ ਚੱਲੇਗਾ। ਸੰਤ ਸਮਾਜ ਤੋਂ ਬਾਅਦ ਪਹਿਲੇ ਟੈਂਪੂ ਦੇ ਨਾਲ ਧਾਰਮਿਕ ਸਮਾਜਿਕ ਜਥੇਬੰਦੀਆਂ ਦੇ ਜਿਹੜੇ ਮੰਦਰਾਂ ਦੇ ਵੱਖ-ਵੱਖ ਲੋਕ ਆਏ ਆ, ਉਹ ਚੱਲਣਗੇ।
ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਸ਼੍ਰੀ ਰਾਮ ਚੌਂਕ ਤੋਂ ਲੈ ਕੇ ਜਿਹੜਾ ਪੂਰੇ ਸ਼ਹਿਰ ਦੇ ਵਿੱਚ ਜਿਹੜੀ ਤਿਰੰਗਾ ਯਾਤਰਾ ਜਿਹੜੀ ਕੱਢੀ ਜਾਏਗੀ।
ਔਰ ਦੂਸਰੀ ਟੈਂਪੂ ਦੀ ਵੈਨ ਜਿਹੜੀ ਹੈ, ਉਹਦੇ ਪਿੱਛੇ ਸਭ ਤੋਂ ਪਹਿਲਾਂ ਮਹਿਲਾਵਾਂ ਚੱਲਣਗੀਆਂ।
ਅੱਜ ਦੇਖ ਸਕਦੇ ਹੋ ਜਿਹੜੇ ਅ, ਭਾਜਪਾ ਲੀਡਰ ਜਿਹੜੇ ਸਾਰੇ ਜਿਹੜੇ ਲੀਡਰ ਜਿਹੜੇ ਪਹੁੰਚੇ ਹੋਏ ਤੇ ਸ਼ੀਤਲ ਅੰਗੁਰਾਲ ਜੀ ਵੀ ਜਿਹੜੇ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਫੇਰ ਕਰੋ ਆਪਣੇ ਜਲੰਧਰ ਤੋਂ ਬਾਹਰ ਤੋਂ ਜਿਹੜੇ ਸਾਡੇ ਪ੍ਰਮੁੱਖ ਲੋਕ ਆਏ, ਉਹ ਚੱਲਣਗੇ।
ਆਇਓ।
ਦੇ ਲੋਕ ਅੱਜ ਤਿਰੰਗਾ ਲੈ ਕੇ ਜਿਹੜਾ ਮਿਸ਼ਨ ਸੰਦੂਰ ਨੂੰ ਸਮਰਪਿਤ ਇੱਕ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ।
ਔਰ ਉਸ ਤੋਂ ਬਾਅਦ ਜਲੰਧਰ ਸੈਂਟਰ, ਜਲੰਧਰ ਨਾਰਥ ਤੋਂ ਜਿਹੜੇ ਲੋਕ ਇਸ ਯਾਤਰਾ 'ਚ ਸ਼ਾਮਲ ਹੋਣ ਲਈ ਆਏ ਆ, ਉਹ ਚੱਲਣਗੇ। ਜਿਹੜਾ ਤੀਸਰਾ ਟੈਂਪੂ ਹੈ ਸਾਊਂਡ ਵਾਲਾ, ਉਹਦੇ ਪਿੱਛੇ ਜਿਹੜੇ ਜਲੰਧਰ ਦੇ ਲੋਕ ਹੈ, ਵੈਸਟ ਕੈਂਟ ਦੇ, ਹੋਰ ਜਿਹੜੇ ਜਲੰਧਰ ਦੇ ਲੋਕ ਆਏ ਆ, ਉਹ ਤੀਸਰੇ ਟੈਂਪੂ ਦੇ ਪਿੱਛੇ ਚੱਲਣਗੇ।
ਅੱਜ ਹਰ ਸਮਾਜ ਦਾ ਹਰ ਧਾਰਮਿਕ ਬੰਦਾ ਇਸ ਯਾਤਰਾ ਦੇ ਵਿੱਚ ਆ ਰਿਹਾ। ਸੰਤ ਸਮਾਜ ਬਹੁਤ ਵੱਡੀ ਗਿਣਤੀ ਦੇ ਨਾਲ ਹੈ। ਮੈਂ ਸਾਰਿਆਂ ਨੂੰ ਸਵਾਗਤ ਕਰਦਾ ਔਰ ਜਿਹੜੀਆਂ ਵਿਰੋਧੀਆਂ ਕੰਟਰੀਆਂ, ਜਿਹੜੇ ਦੇਸ਼ ਭਾਰਤ ਨੂੰ ਤੋੜਨ ਦੀ ਕੋਸ਼ਿਸ਼ ਕਰਦਾ ਹੈ, ਅੱਜ ਉਹਨੂੰ ਮੂੰਹ ਤੋੜ ਉਹਨੂੰ ਜਵਾਬ ਹੈ।
ਔਰ ਅੱਜ ਦੀ ਇਸ ਤਿਰੰਗਾ ਯਾਤਰਾ ਦੇ ਵਿੱਚ ਸਾਰੇ ਲੋਕ ਹੁੰਮ ਹੁਮਾ ਕੇ ਆ ਰਹੇ ਆ, ਸਾਰਿਆਂ ਦਾ ਸਵਾਗਤ ਹੈ।
ਮਿਸ਼ਨ ਸੰਦੂਰ ਬਿਲਕੁਲ ਦੇਸ਼ ਦੇ ਪ੍ਰਾਈਮ ਮਿਨਿਸਟਰ ਦੇ ਨਾਲ ਹੈ।
ਅਸੀਂ ਵਿਵਸਥਾ ਬਣਾ ਕੇ ਚੱਲੇ ਪੂਰੇ ਦਸ ਮਿੰਟ ਨੂੰ ਮੰਚ ਦੇ ਉੱਤੇ ਕੋਈ ਨਾ ਕਰੇ, ਮੰਚ ਕਮਜ਼ੋਰ ਹੈ।
ਦੇਸ਼ ਦੀ ਮਿਲਟਰੀ, ਫੌਜ, ਦੇਸ਼ ਦੀਆਂ ਜਿੰਨੀਆਂ ਵੀ ਜਿਹੜੀਆਂ ਬਾਰਡਰ ਤੇ ਹਮੇਸ਼ਾ ਸਾਡੇ ਲੋਕ ਲੜ ਰਹੇ ਆ, ਉਹਨਾਂ ਦੇ ਨਾਲ ਅੱਜ ਪੂਰਾ ਭਾਰਤ ਨਾਲ ਖੜਾ ਹੈ।
ਤੇ ਮੇਰਾ ਨਿਵੇਦਨ ਹੈ, ਸਾਡੇ ਵਿੱਚ ਮਨੋਰੰਜਨ ਕਾਲੀਆ ਜੀ ਆਏ ਹੈ, ਹੈਰੀ ਜੀ, ਦਿਆਨ ਅਮਿਤ ਅਰੋੜਾ ਜੀ। ਤੇ ਮੈਂ ਹੁਣ ਅਗਲੀ ਕਾਰਵਾਈ ਦੇ ਲਈ ਸੁਨੀਲ ਸਹਿਗਲ ਜੀ ਨੂੰ ਬੇਨਤੀ ਕਰਾਂਗਾ।
ਦੇਖ ਸਕਦੇ ਹੋ ਜਿਹੜੇ ਵੱਖ-ਵੱਖ ਤੋਂ ਜਿਹੜੇ ਲੋਕ ਜਿਹੜੇ ਪਹੁੰਚੇ ਨੇ, ਉਹ ਤੁਹਾਨੂੰ ਦਿਖਾ ਰਹੇ ਲਾਈਵ ਤਸਵੀਰਾਂ, ਜਿੱਥੇ ਦੇਖ ਸਕਦੇ ਹੋ ਜਿਹੜਾ
ਮੈਂ ਹੁਣ ਨਿਵੇਦਨ ਕਰੂੰਗਾ ਮਹਾਮੰਡਲੇਸ਼ਵਰ ਕੇਸ਼ਵ ਦਾਸ ਜੀ ਦੇ ਅੱਗੇ ਉਹ ਆਪਣੇ ਸ਼ਬਦ ਕਹਿਣ।
भारत माता की जय, भारत माता की जय। आप सभी देशवासियों को जानकर बहुत प्रसन्नता होगी। दूसरा जो है,
ਤੁਸੀਂ ਦੇਖ ਸਕਦੇ ਹੋ ਜਿਹੜੇ ਲੀਡਰਸ਼ਿਪ ਵੀ ਜਿਹੜੀ ਪਹੁੰਚੀ ਹੋਈ ਹੈ ਸਾਰੀ ਜਿਹੜੀ
कुछ गतियों पहले पहलगाम में निहत्थे भारतीय वीरों देशवासियों को जाति पूछ पूछ कर कुछ आतंकवादियों ने उनको बलि दिया, मारा।
तो और हमारे देश के वीर सपूतों ने उनका बदला लेने के लिए ऑपरेशन सिंदूर चलाया और उनका अच्छी तरह से जो है देश में पाकिस्तान को अच्छी तरह से उनको बेनकाब किया। तो आज उसी बलिदानियों को शौर्य गाथा को लिए और हमारे वीर सपूतों जो सेना के जो हमारे वीर सपूत हैं, उनका जो साहस जो सेना हमारे देश के लिए रक्षा कर रही है, उनके शौर्य को देखते हुए, उनके बलिदान को देखते हुए, उनका वीरता को देखते हुए आज हमारा देश में सभी तिरंगा यात्रा निकाली जा रही है।
ਤੁਸੀਂ ਦੇਖ ਸਕਦੇ ਹੋ ਤਿਰੰਗਾ ਯਾਤਰਾ ਜਿਹੜੀ ਅੱਜ ਕੱਢੀ ਜਾ ਰਹੀ ਹੈ, ਜਿੱਥੇ ਜਿਹੜੇ ਸਾਧੂ ਸਮਾਜ ਵੀ ਜਿਹੜੇ ਪਹੁੰਚੇ ਹੋਏ ਇੱਥੇ।
पूरा देश में तिरंगा यात्रा निकाला जा रहा है। आप सभी देशवासी सभी जय श्री राम, जय श्री राम, भारत माता की, भारत माता की।
ਹਾਂਜੀ, ਇੱਧਰ ਹੀ ਹੋ ਜਨਾਬ। ਹੁਣ ਮਾੜੀ ਬਾਈਟ ਕਰ ਲਈਏ ਮੁੜ।
ਹਾਂਜੀ ਰਿੰਕੂ ਭਾਈ, ਅੱਜ ਕੀ ਕਹਿਣਾ ਚਾਹੁੰਦੇ ਹੋ, ਤਿਰੰਗਾ ਯਾਤਰਾ ਤੇ ਪਹੁੰਚੇ ਹੋ ਜੀ?
ਦੇਖੋ, ਸਾਡੇ ਵੀਰ ਸੈਨਿਕਾਂ ਨੇ ਪਿਛਲੇ ਸਮੇਂ ਜਦੋਂ ਪਹਿਲਗਾਮ ਹਮਲੇ ਤੋਂ ਬਾਅਦ ਸਾਰੇ ਦੇਸ਼ ਦੀਆਂ ਜਿਹੜੀਆਂ ਭਾਵਨਾਵਾਂ ਸਨ, ਉਹਨਾਂ ਦੇ ਪ੍ਰਤੀ ਬੜੀ ਦਲੇਰੀ ਦੇ ਨਾਲ ਉਹਨਾਂ ਅੱਤਵਾਦੀ ਠਿਕਾਣਿਆਂ ਦੇ ਉੱਤੇ ਹਮਲੇ ਕਰਕੇ ਉਹਨਾਂ ਠਿਕਾਣਿਆਂ ਨੂੰ ਔਰ ਅੱਤਵਾਦੀਆਂ ਨੂੰ ਨਿਸਤੋ ਨਾਬੂਦ ਕੀਤਾ। ਉਹਨਾਂ ਵੀਰ ਸੈਨਿਕਾਂ ਦਾ ਹੌਸਲਾ ਵਧਾਉਣ ਦੇ ਲਈ ਅੱਜ ਜਲੰਧਰ ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ, ਧਾਰਮਿਕ ਔਰ ਸਮਾਜਿਕ ਜਥੇਬੰਦੀਆਂ ਵੱਲੋਂ ਜਿਹੜਾ ਸੈਨਿਕਾਂ ਦੀ ਹੌਸਲਾ ਅਫਜ਼ਾਈ ਦੇ ਲਈ ਇੱਕ ਤਿਰੰਗਾ ਯਾਤਰਾ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਸਾਰੇ ਸ਼ਹਿਰ ਦੀਆਂ ਜਿਹੜੀਆਂ ਜਥੇਬੰਦੀਆਂ ਪਹੁੰਚੀਆਂ ਔਰ ਵੱਡੀ ਗਿਣਤੀ ਦੇ ਵਿੱਚ ਸਾਥੀ ਆ ਜਿਹੜੇ ਅੱਜ ਸਾਡੇ ਸੈਨਿਕਾਂ ਦਾ ਹੌਸਲਾ ਵਧਾਉਣ ਦੇ ਲਈ ਇੱਥੇ ਪਹੁੰਚੇ ਆ ਔਰ ਉਹਨਾਂ ਵੀਰ ਸੈਨਿਕਾਂ ਨੂੰ ਮੇਰੇ ਵੱਲੋਂ ਔਰ ਸਾਰੇ ਜਲੰਧਰ ਵੱਲੋਂ ਕੋਟਨ ਕੋਟ ਨਮਨ।
ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਵੀ ਪਹੁੰਚੇ ਹੋ?
ਅੱਜ ਜਲੰਧਰ ਤੋਂ ਇੱਕ ਵਿਸ਼ਾਲ ਤਿਰੰਗਾ ਯਾਤਰਾ ਨਿਕਲਦੀ ਹੈ। ਜਿੱਦਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜੋ ਸਾਡੇ ਨਾਲ ਵਾਅਦੇ ਕੀਤੇ ਸਨ, ਉਹ ਅੱਜ ਸਾਨੂੰ ਵਾਅਦੇ ਉਹਦੇ ਸੱਚੇ ਨਜ਼ਰ ਆਉਂਦੇ ਪਏ। ਜਿਸ ਤਰ੍ਹਾਂ ਉਹਨਾਂ ਨੇ ਕਿਹਾ ਸੀ ਕੋਈ ਉਗਰਵਾਦੀ ਘਟਨਾ ਹੋਏਗੀ ਹਿੰਦੁਸਤਾਨ 'ਚ, ਮੈਂ ਉਹਦੇ ਘਰ 'ਚ ਜਾ ਕੇ ਘੁੱਸ ਕੇ ਮਾਰਾਂਗਾ। ਅੱਜ ਹਿੰਦੁਸਤਾਨ ਦੀ ਆਰਮੀ ਨੇ, ਭਾਵੇਂ ਉਹ ਤਿੰਨੋਂ ਹੀ ਸੈਨਾ, ਜਲ ਸੈਨਾ, ਵਾਯੂ ਸੈਨਾ, ਆਰਮੀ, ਉਹਨਾਂ ਨੇ ਉਹਨਾਂ ਦੇ ਘਰ ਵਿੱਚ ਜਾ ਕੇ ਜਿਸ ਤਰ੍ਹਾਂ ਏਅਰ ਸਟ੍ਰਾਈਕ ਕੀਤੀ ਹੈ, ਜਿਹੜਾ ਉਹਨਾਂ ਨੇ ਹਵਾਈ ਸਿਸਟਮ ਫੇਲ ਕੀਤੇ ਆ, ਉਹਦੇ ਵਾਸਤੇ ਪੰਜਾਬ ਦੀ ਜਨਤਾ, ਖਾਸ ਕਰਕੇ ਜਲੰਧਰ ਤੇ ਖੁਸ਼ੀ ਦੀ ਲਹਿਰ ਹੈ, ਕਿਉਂਕਿ ਅਸੀਂ ਉਸ ਜਗ੍ਹਾ ਤੇ ਬੈਠੇ ਹਾਂ ਜਿੱਥੇ ਸਾਡਾ ਆਦਮਪੁਰ ਏਅਰਫੋਰਸ ਦਾ ਸਟੇਸ਼ਨ ਵੀ ਹੈ, ਜਿੱਥੇ ਮੋਦੀ ਸਾਹਿਬ ਆਪ ਆਏ ਆ। ਜਿਹੜਾ ਪਾਕਿਸਤਾਨ ਕਹਿੰਦਾ ਸੀ ਅਸੀਂ ਭੰਗ ਦਿੱਤਾ, ਤੋੜ ਦਿੱਤਾ, ਅੱਜ ਉਹਦਾ ਜਵਾਬ ਦਿੱਤਾ ਮੋਦੀ ਸਾਹਿਬ ਨੇ ਆ ਕੇ।
ਵੀ ਸਾਡਾ ਏਅਰ ਫੋਰਸ ਵੀ ਠੀਕ ਆ, ਸਾਡਾ ਸਿਸਟਮ ਵੀ ਠੀਕ ਆ, ਤੁਸੀਂ ਆਪਣੇ ਹੋਸ਼ ਚ ਰਹੋ। ਇਹ ਉਹਨਾਂ ਨੇ ਮੈਸੇਜ ਦਿੱਤਾ ਵੀ ਸਾਡਾ ਹਿੰਦੁਸਤਾਨ ਦਾ ਹਰ ਨਾਗਰਿਕ।
ਹੁਣ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਜਲੰਧਰ ਵਾਸੀਆਂ ਨੂੰ, ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਅਸੀਂ ਜਲੰਧਰ ਵਾਸੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ, ਅੱਗੋਂ ਵੀ ਕਦੀ ਕੋਈ ਮੁਸੀਬਤ ਆਵੇ ਦੇਸ਼, ਅਸੀਂ ਇਕੱਠੇ ਹੋ ਕੇ ਆਰਮੀ ਦੇ ਨਾਲ ਖੜੇ ਹੋਈਏ, ਆਪਣੇ ਦੇਸ਼ ਦੇ ਨਾਲ ਖੜੇ ਹੋਈਏ, ਇੱਕ ਵਫਾਦਾਰੀ ਦਾ ਸੰਦੇਸ਼ ਦਈਏ। ਜੈ ਹਿੰਦ, ਜੈ ਭਾਰਤ।
ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਤਿਰੰਗਾ ਯਾਤਰਾ ਜਿਹੜੀ ਹੁਣ ਕੱਢੀ ਜਾ ਰਹੀ ਹੈ। ਦੇਖ ਸਕਦੇ ਹੋ ਜਿਹੜਾ ਸ਼ਹਿਰ ਦੇ ਵਿੱਚ, ਪੂਰੇ ਸ਼ਹਿਰ ਦੇ ਵਿੱਚ ਜਿਹੜੀ ਅੱਜ ਭਾਰੀ ਇਕੱਠ ਦੇ ਨਾਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ, ਜਿਹੜਾ ਭਾਰੀ ਇਕੱਠ ਦੇ ਨਾਲ ਜਿਹੜੀ ਅੱਜ ਤਿਰੰਗਾ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ।
ਸੋ ਦੇਖ ਸਕਦੇ ਹੋ
ਆਪਣੇ ਸੰਤ ਸਮਾਜ ਤੇ ਧਾਰਮਿਕ ਸਮਾਜਿਕ ਸੰਸਥਾਵਾਂ ਦੇ ਲੋਕ, ਦੂਸਰਾ ਸਾਊਂਡ ਜਿਹਦਾ ਨੇਤਰਤਵ
ਦੇਖ ਸਕਦੇ ਹੋ ਤਿਰੰਗਾ ਯਾਤਰਾ ਜਿਹੜੀ ਨਿਕਲ ਰਹੀ ਹੈ ਜੀ।
ਅੱਜ ਦਾ ਦੇਖੋ ਜੀ, ਜੋ ਸਾਡੇ ਮੋਦੀ ਸਾਹਿਬ ਨੇ ਸਿੰਦੂਰ ਆਪਰੇਸ਼ਨ ਚਲਾਇਆ ਵਾ, ਉਹਦੇ ਕਰਕੇ ਅੱਜ ਸਾਡੇ ਇੰਡੀਆ ਨੂੰ ਜਿੱਤ ਮਿਲੀ ਆ।
ਅਮਰਦੀਪ ਕੌਰ ਰਾਮੋਵਾਲੀਆ ਜੀ, ਅਮਨਦੀਪ ਕੌਰ ਰਾਮੋਵਾਲੀਆ ਜੀ ਵੀ ਆਏ, ਉਹਨਾਂ ਦਾ ਸਵਾਗਤ ਹੈ।
ਇਸ ਕਰਕੇ ਸਾਰੇ ਹਿੰਦੁਸਤਾਨ ਦੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਿਆਂ ਦੇ ਵਿੱਚ ਖੁਸ਼ੀ ਆ ਤੇ ਉਹ ਅੱਜ ਇੱਥੇ ਅਸੀਂ ਜਲੰਧਰ ਕੰਪਨੀ ਬਾਗ ਚੌਕ 'ਚ ਆਪਣਾ ਖੁਸ਼ੀ ਜ਼ਾਹਿਰ ਕਰਨ ਅੱਜ ਆਏ ਆ।
ਦੂਸਰਾ ਟੈਂਪੂ ਜਿਹੜਾ ਹੈ ਸਾਊਂਡ ਵਾਲਾ, ਉਹ ਸੰਨੀ ਸ਼ਰਮਾ ਜੀ, ਦਵਿੰਦਰ ਕਾਲੀਆ ਜੀ। ਦੂਸਰਾ ਟੈਂਪੂ ਸੰਨੀ ਸ਼ਰਮਾ ਜੀ, ਦਵਿੰਦਰ ਕਾਲੀਆ ਜੀ। ਉਹ 'ਚ ਸਭ ਤੋਂ ਪਹਿਲਾਂ ਮਹਿਲਾਵਾਂ, ਫਿਰ
ਨਾਮ ਦੱਸ ਦਿਓ ਆਪਣਾ ਨਾਮ।
ਮੇਰਾ ਨਾਮ ਨਾਸਿਰ ਸਲਮਾਨੀ, ਫਾਰਮਰ ਬੀਜੇਪੀ ਮਾਈਨੋਰਟੀ ਮੋਰਚਾ।
ਜਿਹੜੇ ਜਿਵੇਂ ਅਸ਼ਵਨੀ ਜੀ, ਸ਼ਵੇਤ ਮਲਿਕ ਜੀ, ਫਿਰ ਸਾਡੇ ਜਿਹੜੇ ਪ੍ਰਮੁੱਖ ਲੋਕ ਬਾਹਰੋਂ ਆਏ ਆ, ਚੱਲਣਗੇ ਦੂਜੇ ਟੈਂਪੂ ਦੇ ਪਿੱਛੇ।
ਤਸਵੀਰਾਂ ਤੁਹਾਨੂੰ ਦੇਖ ਸਕਦੇ ਹੋ ਜਿਹੜਾ ਝੰਡੇ ਹੀ ਝੰਡੇ ਜਿਹੜੇ ਹੋਏ ਪਏ ਆ ਤੇ ਦੇਖ ਸਕਦੇ ਹੋ ਝੰਡੇ ਹੀ ਝੰਡੇ।
ਇਹ ਦੂਜੇ ਟੈਂਪੂ ਦੇ ਪਿੱਛੇ ਚੱਲਣਗੇ।
ਇੱਧਰ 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 ਹਿੰਮਤ ਕਰੀ ਬਾਈ, ਆ ਜਾ ਆ ਜਾ।
ਮਾਨਕ ਜੀ ਰੇਲੜੀਆਂ ਤੋਂ ਸਵਾਗਤ ਹੈ। ਫਿਰ ਜਲੰਧਰ ਸੈਂਟਰਲ, ਜਲੰਧਰ ਨਾਰਥ ਦੇ ਜਿਹੜੇ ਲੋਕ ਉਹ ਜਿਹੜੇ ਮੈਂ ਤੁਹਾਡਾ ਨਾਮ ਲਿੱਤਾ ਚਰਨਜੀਤ
ਪ੍ਰਦੀਪ ਖੁੱਲਰ ਜੀ, ਹਾਂਜੀ ਪ੍ਰਦੀਪ ਖੁੱਲਰ ਜੀ, ਅੱਜ ਤਿਰੰਗਾ ਯਾਤਰਾ ਪਹੁੰਚੇ, ਕੀ ਕਹਿਣਾ ਚਾਹੁੰਦੇ ਅੱਜ?
ਅੱਜ ਜੋ ਤਿਰੰਗਾ ਯਾਤਰਾ ਜਲੰਧਰ ਸ਼ਹਿਰ ਦੇ ਵਿੱਚ ਸਮੁੱਚੇ ਜਲੰਧਰ ਨਿਵਾਸੀਆਂ ਵੱਲੋਂ ਕੱਢੀ ਜਾ ਰਹੀ ਹੈ, ਇਹ ਤਿਰੰਗਾ ਯਾਤਰਾ ਜਿਹੜੀ ਹੈ ਉਹਨਾਂ ਭਾਰਤ ਦੇ ਸੈਨਿਕਾਂ ਨੂੰ ਸਮਰਪਿਤ ਹੈ, ਉਹਨਾਂ ਦੇ ਸਨਮਾਨ ਲਈ ਕੱਢੀ ਜਾ ਰਹੀ ਹੈ, ਜਿਹੜੇ ਭਾਰਤ ਸੈਨਿਕਾਂ ਨੇ ਸਾਡੇ ਦੇਸ਼ ਦੀ ਰੱਖਿਆ ਲਈ ਆਪਰੇਸ਼ਨ ਸਿੰਦੂਰ ਦੇ ਤਹਿਤ ਪਾਕਿਸਤਾਨ ਨੂੰ ਨਾਨੀ ਚੇਤੇ ਕਰਾਈ ਹੈ, ਪਾਕਿਸਤਾਨ ਦੀ ਇੱਟ ਨਾਲ ਇੱਟ ਖੜਕਾਈ ਹੈ, ਉਹਦੇ ਲਈ ਕੱਢੀ ਜਾ ਰਹੀ ਹੈ।
ਸਿੰਘ ਅਟਵਾਲ ਜੀ, ਜੋ ਤੁਸੀਂ ਪਹਿਲਾਂ ਆਏ, ਸਭ ਤੋਂ ਪਹਿਲਾਂ ਲਿੱਤਾ ਤੁਹਾਡਾ। ਚਰਨਜੀਤ ਸਿੰਘ ਅਟਵਾਲ ਜੀ ਆਏ, ਉਹਨਾਂ ਦਾ ਵੀ ਸਵਾਗਤ ਹੈ। ਦੂਸਰੇ ਟੈਂਪੂ ਦੇ ਪਿੱਛੇ ਜਿਹੜੇ ਆਪਣੇ ਅਲੱਗ ਸ਼ਹਿਰਾਂ ਚੋਂ ਆਏ ਪ੍ਰਮੁੱਖ ਲੋਕ ਹੋ ਤੇ ਜਲੰਧਰ ਸੈਂਟਰਲ ਔਰ ਨਾਰਥ ਦੇ ਲੋਕ ਚੱਲਣਗੇ। ਤੀਸਰੇ ਟੈਂਪੂ ਦੇ ਪਿੱਛੇ ਜਲੰਧਰ ਵੈਸਟ ਤੋਂ ਸੀਤੇ ਜੀ, ਸੁਸ਼ੀਲ ਰਿੰਕੂ ਜੀ, ਰਕੇਸ਼ ਰਠੌਰ ਜੀ, ਹੋਰ ਜਿਹੜੇ ਸਾਰੇ ਲੋਕ
ਅੱਜ ਲੱਗਦਾ ਤਿਰੰਗਿਆਂ ਦੇ ਝੰਡਿਆਂ ਨਾਲ ਖੁਸ਼ੀ ਦੀ ਲਹਿਰ ਜਿਹੜੀ ਜਲੰਧਰ ਵਿੱਚ
ਅੱਜ ਖੁਸ਼ੀ ਦੀ ਲਹਿਰ ਹੈ, ਅੱਜ ਇਹ ਦੀਵਾਲੀ ਦਾ ਮਾਹੌਲ ਹੈ, ਅੱਜ ਇਹ ਦੀਵਾਲੀ ਦਾ ਮਾਹੌਲ ਹੈ।
ਜਲੰਧਰ ਤੋਂ ਆਏ ਆ, ਉਹਨਾਂ ਦਾ ਸਵਾਗਤ ਹੈ। ਸੁੰਦਰ ਜੀ ਮੋੜੇ ਤੋਂ ਆਏ ਆ, ਸਵਾਗਤ ਹੈ।
ਕੱਲਾ ਕੱਲਾ ਨਾਗਰਿਕ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਮੁਸਲਮਾਨ ਹੈ, ਚਾਹੇ ਉਹ ਸਿੱਖ ਹੈ, ਚਾਹੇ ਉਹ ਈਸਾਈ ਹੈ, ਹਰ ਵਿਅਕਤੀ ਆਪਣੇ ਤਿਰੰਗੇ ਦੇ ਸਨਮਾਨ ਲਈ, ਆਪਣੇ ਸੈਨਿਕਾਂ ਦੇ ਸਨਮਾਨ ਲਈ ਪੈਦਲ ਮਾਰਚ ਕਰ ਰਿਹਾ।
ਤੀਸਰੇ ਟੈਂਪੂ ਤੋਂ ਜਲੰਧਰ ਦੇ ਜਿਹੜੇ ਹੋਰ ਕਾਰਜਕਰਤਾ ਉਹ ਚੱਲਣਗੇ। ਮੇਰਾ ਨਿਵੇਦਨ ਹੈ ਕਿ ਅਸੀਂ ਸਾਰੇ ਸਾਥੀ ਜਲੰਧਰ ਵੈਸਟ ਦਾ ਨਾਮ ਹੈਗਾ, ਸਾਰਿਆਂ ਨੇ ਇਕੱਲੇ ਇਕੱਲੇ ਦਾ ਲਾ ਲਾ ਕੇ ਮੈਂ
ਬਿਲਕੁਲ ਜੀ, ਧੰਨਵਾਦ।
ਹਾਂਜੀ ਹਾਂਜੀ ਕਿਸ਼ਨ ਮਹੀਨੇ ਜੀ ਪਹੁੰਚੇ, ਅੱਜ ਕੀ ਕਹਿਣਾ ਚਾਹੁੰਦੇ ਹੋ?
ਸਾਰੇ ਨਾਮ ਨਾਲ ਕਰ ਲੂੰਗਾ। ਮੈਂ ਕਿਹਾ
ਬਿਲਕੁਲ ਦੇਖ
ਆਰੀਆ ਸਮਾਜ ਤੋਂ ਵੇਦ ਆਰੀਆ ਜੀ ਆਏ ਹੈ, ਰਣਜੀਤ ਆਰੀਆ ਜੀ ਆਏ, ਸਵਾਗਤ ਹੈ।
ਜਾ ਰਿਹਾ ਬਾਹਰ ਤਿਰੰਗਾ ਲੈ ਕੇ ਖੜਾ ਹੈ।
ਦੂਸਰੇ ਟੈਂਪੂ ਦੇ ਪਿੱਛੇ ਜਲੰਧਰ ਸੈਂਟਰਲ ਤੋਂ ਨਾਰਥ ਤੋਂ ਮਹਿਲਾਵਾਂ, ਸਾਡੀਆਂ ਮਹਿਲਾ ਮੋਰਚਾ ਦੀਆਂ ਭੈਣਾਂ ਨੀਨੂ ਸ਼ਰਮਾ ਜੀ, ਸ਼ਾਲੂ ਜੀ, ਤੇ ਆਈਏ ਦੂਸਰੇ ਟੈਂਪੂ ਤੋਂ ਸਭ ਦੂਸਰੇ ਟੈਂਪੂ ਦੇ ਪਿੱਛੇ ਸਭ ਤੋਂ ਪਹਿਲਾਂ ਨੀਨੂ ਸ਼ਰਮਾ ਜੀ, ਸ਼ਾਲੂ ਜੀ, ਦੀਪਾਲੀ ਜੀ, ਸਾਡੀਆਂ ਸਾਰੀਆਂ
ਦੇਸ਼ ਦੀ ਸੈਨਾ ਨੂੰ ਸਮਰਪਿਤ ਹੈ, ਜਿਹੜੇ ਲੋਕਾਂ ਨੇ ਛੱਬੀ ਪਰਿਵਾਰਾਂ ਦੇ ਜੀ ਗਵਾਏ ਸੀ, ਉਹਦਾ ਬਦਲਾ ਲੈਣ ਦੇ ਲਈ ਜਿਹੜਾ ਮਿਸ਼ਨ ਸੰਦੂਰ ਹੈ, ਉਹਨੂੰ ਮਿਸ਼ਨ ਸੰਦੂਰ ਨੂੰ ਕਾਮ ਅਸੀਂ ਕਾਮਯਾਬ ਹੋਣ ਦੇ ਲਈ ਆਪਣੀ ਜਾਨ ਵੀ ਦੇ ਰਹੇ ਹਾਂ।
ਹਾਂਜੀ ਸ਼ੀਤਲ ਜੀ।
ਭੈਣਾਂ ਜਿਹੜੀਆਂ ਆਈਆਂ
ਦੇਸ਼ ਨੂੰ ਤੋੜਨ ਵਾਲੀਆਂ ਜਿਹੜੀਆਂ ਲੋਕ, ਇਹ ਭਾਰਤ ਨੂੰ ਤੋੜਨ ਵਾਲੇ ਲੋਕ, ਅੱਜ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਦੇ ਲਈ ਅੱਜ ਲੋਕ ਜਲੰਧਰ ਦੇ ਵਿੱਚ ਤਿਰੰਗਾ ਯਾਤਰਾ ਦੇ ਰੂਪ ਦੇ ਵਿੱਚ ਚੱਲ ਰਹੇ ਆ।
ਟੈਂਪੂ ਦੇ ਪਿੱਛੇ ਸੁਸ਼ੀਲ ਰਿੰਕੂ ਜੀ, ਸ਼ੀਤਲ ਅੰਗੁਰਾਲ ਜੀ, ਰਕੇਸ਼ ਰਠੌਰ, ਜਲੰਧਰ ਵੈਸਟ ਤੋਂ, ਜਲੰਧਰ ਕੈਂਟ ਤੋਂ
ਹਰ ਸਮਾਜਿਕ, ਹਰ ਧਾਰਮਿਕ, ਹਰ ਇੱਕ ਸੰਤ ਸਮਾਜ ਅੱਜ ਇਸ ਯਾਤਰਾ ਦੇ ਨਾਲ ਚੱਲ ਰਿਹਾ ਤੇ ਇਹਨੂੰ ਸਮਰਪਿਤ ਹੈ। ਤੇ ਮੈਂ ਇਹੀ ਕਹਾਂਗਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਹੈ, ਦੇਸ਼ ਦੀ
ਸੁਰੱਖਿਆ ਦੇ ਨਾਲ ਅਸੀਂ ਖੜੇ ਲੋਕ।
ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਮਾਤਾ ਕੀ, ਭਾਰਤ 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 ਮਾਤਾ ਕੀ। ਸਾਰਿਆਂ ਨੂੰ ਨਿਵੇਦਨ ਹੈ ਜੀ, ਗੱਡੀ ਨੂੰ ਅੱਗੇ ਆਉਣ ਦਿਓ, ਗੱਡੀ ਨੂੰ ਅੱਗੇ ਆਉਣ ਦਿਓ ਜੀ। ਗੱਡੀ ਨੂੰ ਅੱਗੇ ਆਉਣ ਦਿਓ ਜੀ।
ਤਸਵੀਰਾਂ ਦੇਖ ਸਕਦੇ ਹੋ ਜਿਹੜਾ ਦੂਰ ਦੂਰ ਤੱਕ ਜਿਹੜੇ ਲੀਡਰ ਸਾਹਿਬਾਨ ਵੀ ਜਿਹੜੇ ਪੂਰੀ ਜਿਹੜੀ ਜਿਹੜੀ ਯਾਤਰਾ ਕੱਢੀ ਜਾ ਰਹੀ ਹੈ, ਦੇਖ ਸਕਦੇ ਹੋ ਫੁੱਲ ਤਿਰੰਗਾ ਯਾਤਰਾ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਫੁੱਲਾਂ ਦੇ ਨਾਲ ਜਿਹੜੀ ਕੱਢੀ ਜਾ ਰਹੀ ਹੈ।
ਭਾਰਤ ਮਾਤਾ ਕੀ, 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 ਭਾਰਤ ਮਾਤਾ ਕੀ।
ਭਾਰਤ ਮਾਤਾ ਕੀ ਵੰਦੇ ਮਾਤਰਮ।
ਭਾਰਤ ਮਾਤਾ ਕੀ, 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 ਮਾਤਾ ਕੀ, ਭਾਰਤ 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 ਮਾਤਾ ਕੀ।
ਭਾਰਤ ਮਾਤਾ ਕੀ, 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 ਭਾਰਤ ਮਾਤਾ ਕੀ।